ਧੀ ਦਾ ਹੋ ਰਿਹਾ ਸੀ ਵਿਆਹ, ਪਿੱਛੇ ਬੈਠੀ ਮਾਂ ਨੇ ਇੱਕੋ ਦਮ ਪਾਈ ਘੁੱਟ ਕੇ ਜੱਫੀ, ਲੋਕਾਂ ਨੇ ਬਣਾ ਦਿੱਤਾ ਮਜ਼ਾਕ। ਦੋਸਤੋ, ਅਕਸਰ ਹੀ ਧੀ ਦੇ ਵਿਆਹ ਵੇਲੇ ਸਭ ਤੋਂ ਵੱਧ ਭਾਵੁਕ ਉਸਦੇ ਮਾਪਿਓ ਹੁੰਦੇ ਨੇ, ਕਿਉਂਕਿ ਉਹਨਾਂ ਦੀ ਲਾਡਾਂ ਚਾਵਾਂ ਨਾਲ ਪਾਲੀ ਧੀ ਉਹਨਾਂ ਨੂੰ ਹਮੇਸ਼ਾ ਲਈ ਛੱਡ ਕੇ ਨਵੇਂ ਘਰ ਅਤੇ ਨਵੇਂ ਲੋਕਾਂ ਵਿੱਚ ਚਲੀ ਜਾਂਦੀ ਏ। ਪਰ ਹੁਣ ਇੱਕ ਮਾਂ ਧੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਦੇ ਸ਼ਗਨ ਹੋ ਰਹੇ ਨੇ, ਪਰ ਪਿੱਛੇ ਬੈਠੀ ਕੁੜੀ ਦੀ ਮਾਂ ਇੰਨੀ ਭਾਵੁਕ ਹੋ ਜਾਂਦੀ ਏ ਕਿ ਵਿਆਹ ਦੇ ਚੱਲਦੇ ਸ਼ਗਨਾਂ ਵਿੱਚ ਹੀ ਆਪਣੀ ਧੀ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਏ ਅਤੇ ਦੋਵੇਂ ਮਾਵਾਂ ਧੀਆਂ ਰੋਣ ਲੱਗ ਜਾਂਦੀਆਂ ਨੇ। ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਵਿਆਹ ਤਾਂ ਕੁੜੀ ਦਾ ਹੋ ਰਿਹਾ ਹੈ, ਡਰਾਮੇ ਮਾਂ ਕਰੀ ਜਾਂਦੀ ਏ, ਕਿਵੇਂ ਛਾਲ ਮਾਰ ਕੇ ਕੁੜੀ ਨੂੰ ਜੱਫੀ ਪਾਈ ਏ। ਪਰ ਸ਼ਾਇਦ ਇਸ ਮਾਂ ਦਾ ਮਜ਼ਾਕ ਬਣਾਉਣ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਆਪਣੀ ਧੀ ਪੂਰੇ ਚਾਵਾਂ ਨਾਲ ਪਾਲ ਕੇ ਪਰਾਈ ਕਰਨੀ ਪੈਂਦੀ ਹੈ, ਤਾਂ ਉਸ ਮਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਬੇਸ਼ੱਕ ਇਹ ਰੀਤ ਮੁੱਢ ਤੋਂ ਚੱਲੀ ਆਉਂਦੀ ਹੈ, ਪਰ ਜਦੋਂ ਕੋਈ ਆਪਣਾ ਪਰਿਵਾਰਕ ਮੈਂਬਰ ਪਰਾਇਆ ਹੁੰਦਾ ਹੈ ਤਾਂ ਦੁੱਖ ਕਿਉਂ ਨਾ ਹੋਵੇ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।